ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੀਂਹ ਪੈਂਦੇ ਨੂੰ ਤਿੰਨ ਦਿਨ ਹੋ ਗਏ, ਬੜਾ ਜ਼ੋਰ ਦਾ ਆਉਂਦਾ ਤੇ ਆਪਣਾ ਚੁੱਲ੍ਹਾ ਚੌਂਤਰਾ ਭਿੱਜ ਗਿਆ ਜਮਾਂ, ਉੱਤੇ ਪਾਣੀ ਖੜ ਗਿਆ। ਤੇ ਦੇਖੋ ਕਿੰਨਾ ਪਾਣੀ ਖੜਾ ਹੈਗਾ ਉੱਤੇ, ਤੇ ਪਾਸਿਆਂ ਦੇ ਪਾਸੇ ਦੀ ਹੋ ਕੇ ਵਿੱਚ ਵੀ ਪਾਣੀ ਵੜ ਗਿਆ ਇਹਦੇ, ਕੋਈ ਵੱਸ ਦੀ ਗੱਲ ਨਹੀਂ ਰਹੀ ਵਾਛੜਾਂ ਨਾਲ। ਤੇ ਹੁਣ ਆਪਾਂ ਚੋ ਵੇਖੀ ਅੰਦਰ ਵੀਡੀਓ ਬਣਾਵਾਂਗੇ ਗਿੱਠੀ ਤੇ, ਇੱਥੇ ਨਹੀਂ ਬਣਦੀ, ਇੱਥੇ ਤਾਂ ਪਾਣੀ ਪਾਣੀ ਹੋ ਗਿਆ, ਚੁੱਲ੍ਹਾ ਚੌਂਤਰਾ ਸਾਰਾ ਭਿੱਜ ਗਿਆ। ਤੇ ਪਾਣੀ ਆਵੇ ਚੁੱਲ੍ਹਿਆਂ ਤੇ ਵੀ ਪਾਣੀ ਇਸ ਤਰ੍ਹਾਂ ਡੂੰਘਾ ਹੋ ਕੇ ਖੜ ਗਿਆ, ਵਿੱਚ ਦੀ ਥੋੜਾ ਥੋੜਾ ਚੋਈ ਵੀ ਜਾਂਦਾ। ਤੇ ਇਹ ਪਾਣੀ ਦੇ ਹੁਣ ਆਪਾਂ ਮਾੜਾ ਮੋਟਾ ਇਹ ਬਾਹਰ ਕੱਢ ਦਿੰਨੇ ਆ, ਤੇ ਫੇਰ ਵੇਖੀ ਮੀਂਹ ਆ ਜਾਂਦਾ ਤਾਂ ਫੇਰ ਭਰ ਜਾਂਦੇ ਆ, ਤੇ ਵਿੱਚੋਂ ਸਾਰਾ ਭਿੱਜ ਗਿਆ ਚੁੱਲ੍ਹਾ ਚੌਂਤਰਾ, ਵੱਸ ਦੀ ਗੱਲ ਨਹੀਂ ਰਹੀ ਇਹ। ਤੇ ਪਾਸੇ ਦੀ ਪਾਣੀ ਬਹੁਤ ਪੈ ਗਿਆ, ਮੀਂਹ ਜ਼ਿਆਦਾ ਜ਼ੋਰ ਦਾ ਪਰਸੋਂ ਦਾ ਪਈ ਜਾਂਦਾ ਹੈ। ਤੇ ਜਦੋਂ ਧੁੱਪਾਂ ਪੈਣ ਲੱਗ ਗਈਆਂ ਉਦੋਂ ਆਪਾਂ ਇਹਨੂੰ ਠੀਕ ਕਰਾਂਗੇ, ਓਨਾ ਚਿਰ ਆਪਾਂ ਇਹਦੇ ਤੇ ਵੀਡੀਓ ਨਹੀਂ ਬਣਾਉਂਦੇ। ਤੇ ਹੁਣ ਅੱਜ ਆਪਾਂ ਬਣਾਵਾਂਗੇ ਅੰਦਰ ਗੁੜ ਵਾਲੇ ਗੁਲਗੁਲੇ। ਹੁਣ ਆਪਾਂ ਗੁਲਗੁਲੇ ਬਣਾਉਣ ਲੱਗੇ ਆਂ। ਆਹ ਆਟਾ ਆਪਾਂ ਛਾਣ ਕੇ ਰੱਖ ਲਿਆ ਸੀਗਾ, ਵੱਡੀ ਕੌਲੀ ਆਟੇ ਦੀ ਹੈਗੀ। ਤੇ ਆਹ ਗੁੜ ਆਪਾਂ ਭਿਉਂ ਕੇ ਰੱਖ ਲਿਆ ਸੀ ਪਹਿਲਾਂ, ਥੋੜਾ ਜਿਹਾ ਗਰਮ ਪਾਣੀ ਕਰਕੇ ਵੀ ਭਿੱਜ ਜਾਂਦਾ ਛੇਤੀ। ਤੇ ਗੁੜ ਆਪਣਾ ਹੁਣ ਆਪਾਂ ਆਟੇ ਦੇ ਵਿੱਚ ਥੋੜੀ ਜਿਹੀ ਸੌਂਫ ਪਾਵਾਂਗੇ, ਸੌਂਫ ਵਾਲੇ ਕਈ ਸਵਾਦ ਲੱਗਦੇ ਆ, ਮੀਂਹ ਪੈਂਦੇ 'ਚ ਜ਼ਿਆਦਾ ਸਵਾਦ ਲੱਗਦੇ ਆ ਗੁਲਗੁਲੇ। ਕਈ ਤਾਂ ਖੈਰ ਸੌਂਫ ਵਾਲੇ ਖਾ ਕੇ ਨਹੀਂ ਰਾਜੀ, ਕਈ ਖਾ ਕੇ ਰਾਜੀ ਹੈ, ਪਰ ਅਸੀਂ ਖਾਂਦੇ ਆ ਤਾਂ ਕਰਕੇ ਸੌਂਫ ਪਾਉਣੇ ਆ। ਕਈ ਆਖਦੇ ਅਸੀਂ ਸੌਂਫ ਵਾਲੇ ਨਹੀਂ ਖਾਂਦੇ। ਇਹਨੂੰ ਸੌਂਫ ਨੂੰ ਆਪਾਂ ਚੰਗੀ ਤਰ੍ਹਾਂ ਰਲਾ ਲਾਂਗੇ। ਹੁਣ ਆਪਾਂ ਆਟੇ 'ਚ ਪਾਣੀ ਪਾਵਾਂਗੇ ਮਿੱਠਾ ਗੁੜ ਵਾਲਾ, ਪੁਣ ਕੇ ਪਾਵਾਂਗੇ, ਜਿੰਨੇ ਜਿੰਨੇ ਲੋੜ ਹੈ ਆਟੇ ਦੀ ਪਾਣੀ ਦੀ ਓਨਾ ਓਨਾ ਪਾਵਾਂਗੇ। ਚੰਗੀ ਤਰ੍ਹਾਂ ਘੋਲ ਲਾਂਗੇ ਇਹਨੂੰ। ਆਪਾਂ ਬਾਹਲਾ ਨਾ ਢਿੱਲਾ ਰੱਖਣਾ ਤੇ ਨਾ ਕਰੜਾ ਰੱਖਣਾ, ਠੀਕ ਜਿਹਾ ਹੀ ਰੱਖਾਂਗੇ। ਥੋੜਾ ਜਿਹਾ ਆਪਾਂ ਬੇਕਿੰਗ ਪਾਊਡਰ ਪਾਵਾਂਗੇ, ਇਹਦੇ ਨਾਲ ਪੋਲੇ ਹੋ ਜਾਂਦੇ ਆ ਵਧੀਆ। ਇੰਨਾ ਕੁ ਪਾਵਾਂਗੇ, ਫੁੱਲ ਜਾਂਦੇ ਆ ਵਧੀਆ। ਤੇ ਇਹਨੂੰ ਆਪਾਂ ਰਲਾ ਲਾਂਗੇ ਚੰਗੀ ਤਰ੍ਹਾਂ। ਤੇ ਪਾਣੀ ਥੋੜਾ ਜਿਹਾ ਹੋਰ ਪਊਗਾ, ਆਪਾਂ ਪਾਵਾਂਗੇ ਰਲਾ ਕੇ।
ਹੁਣ ਆਪਾਂ ਪਾਣੀ ਪਾਵਾਂਗੇ। ਥੋੜਾ ਜਿਹਾ ਬਚ ਗਿਆ ਪਾਣੀ ਇੰਨਾ ਕੁ। ਆਪਾਂ ਜੇ ਚਾਹ ਚ ਪਾਉਣਾ ਹੋਇਆ, ਆਪਾਂ ਚਾਹ ਚ ਪਾ ਸਕਦੇ ਹਾਂ। ਉਹ ਆਪਾਂ ਚੰਗੀ ਤਰ੍ਹਾਂ ਆਟਾ ਰਲਾ ਲਿਆ ਤੇ ਹੁਣ ਆਪਾਂ ਅੱਗ ਬਾਲਤੀ ਤੇ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਜਦੋਂ ਤੇਲ ਗਰਮ ਹੋ ਗਿਆ, ਫਿਰ ਆਪਾਂ ਵਿੱਚ ਗੁਲਗੁਲੇ ਕੱਢਾਂਗੇ। ਤੇਲ ਗਰਮ ਹੋ ਗਿਆ, ਹੁਣ ਆਪਾਂ ਗੁਲਗੁਲੇ ਪਾਵਾਂਗੇ ਵਿੱਚ, ਛੋਟੇ ਛੋਟੇ ਪਾਵਾਂਗੇ। ਹੁਣ ਫਿਰ ਇੰਨੇ ਕੁ ਪਾਵਾਂਗੇ ਆਪਾਂ, ਬਾਕੀ ਫੇਰ ਪਾਵਾਂਗੇ ਜੇ ਰਹਿੰਦੇ ਆ। ਜਦੋਂ ਚੰਗੀ ਤਰ੍ਹਾਂ ਰੜ ਗਏ, ਫਿਰ ਆਪਾਂ ਕੱਢਾਂਗੇ। ਆਪਣੇ ਗੁਲਗੁਲੇ ਤਿਆਰ ਹੋ ਗਏ, ਹੁਣ ਆਪਾਂ ਕੱਢਾਂਗੇ। ਇਸੇ ਤਰ੍ਹਾਂ ਜਿਹੜੇ ਰਹਿੰਦੇ ਆਪਾਂ ਉਹ ਕੱਢਾਂਗੇ।
ਲਓ, ਆਪਣੇ ਗੁਲਗੁਲੇ ਬਣ ਗਏ ਸਾਰੇ, ਸਾਰੇ ਆਪਾਂ ਬਣਾ ਲਏ ਆ, ਬਹੁਤ ਵਧੀਆ ਬਣੇ ਆ, ਪੋਲੇ ਪੋਲੇ ਬਣੇ ਆ ਗੁਲਗੁਲੇ, ਬਹੁਤ ਵਧੀਆ ਗੁੜ ਵਾਲੇ ਗੁਲਗੁਲੇ। ਮੀਂਹ ਦੇ ਵਿੱਚ ਜਾਏ ਸਵਾਦ ਲੱਗਦੇ ਕੁਛ, ਮੀਂਹ ਪਿਆ ਹੋਵੇ ਤਾਂ। ਤੇ ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।